ਲਓ ਜੀ ਬਾਈ, ਆਪਾਂ ਗਿੱਦੜਬਾਹੇ ਚੱਲੇ ਸੀਗੇ ਤੇ ਨਿੱਕੇ ਨੂੰ ਲਿਆ ਨਾਲ, ਨਿੱਕੇ ਦੀ ਸ਼ਕਲ ਵੀ ਵਿਖਾ ਦਈਏ। ਮੂਹਰੋਂ ਤੇ ਲਓ ਬਾਈ, ਆਪਾਂ ਆਏ ਸੀਗੇ ਗਿੱਦੜਬਾਹੇ, ਇੱਥੇ ਪਈ ਜਾਂਦਾ ਬਾਈ ਮੀਂਹ। ਮੌਸਮ ਵਾਹਵਾ ਹੋ ਗਿਆ ਜੀ ਮੀਂਹ ਵਾਲਾ, ਵਾਹਵਾ ਪਈ ਜਾਂਦਾ ਬਈ। ਲਓ ਬਾਈ ਮਿੱਤਰੋ, ਆਪਾਂ ਕਰਤੀ ਵਾਪਸੀ ਤੇ ਪਿੰਡ ਦੇ ਲਾਗੇ ਦੇ ਗਏ ਆ। ਤੇ ਲਓ ਜੀ, ਆ ਗਏ ਆਪਾਂ ਮੁਕਤਸਰ ਬਠਿੰਡਾ ਰੋਡ ਤੇ। ਤੇ ਬਾਈ ਪਿੱਛੇ ਤਾਂ ਮੀਂਹ ਸੀਗਾ ਤੇ ਆਪਣੇ ਇੱਧਰ ਨੂੰ ਤਾਂ ਕੁਛ ਵੀ ਨਹੀਂਗਾ। ਤੇ ਮੀਂਹ ਰੋੜੀ ਕਪੂਰੇ ਵੀ ਪਈ ਜਾਂਦਾ। ਫੋਨ ਆਇਆ ਸੀ ਰਿਸ਼ਤੇਦਾਰਾਂ ਦਾ, ਮਗਰੋਂ ਵੀ ਗੱਡੀ ਆਈ ਜਾਂਦੀ ਹੈ ਬਾਈ ਜੀ। ਤੇ ਬਾਈ ਹੁਣ ਜਾ ਕੇ ਜਾਨਵਰ ਵੇਖਾਂਗੇ, ਇਕੱਲੇ ਜਾਣੇ ਆ ਬਾਈ ਤੇ ਟਾਈਮ। ਚੱਲ। ਲਓ ਮਿੱਤਰੋ, ਬਾਈ ਜੀ ਆਪਾਂ ਆ ਗਏ ਆ। ਲਓ ਬਾਈ, ਆਹ ਜਾਨਵਰ ਦਾਣੇ ਚੁਗੀ ਜਾਂਦੇ ਆ, ਜੋਤ ਪਾ ਦਿੰਦਾ ਹੁੰਦਾ ਇੱਥੇ ਦਾਣੇ। ਇੱਕ ਉਹ ਬੱਚਾ ਫਿਰਦਾ ਪਰਲੇ ਪਾਸੇ। ਤੇ ਲਓ ਬਾਈ, ਦਾਣੇ ਦੂਣੇ ਪਾ ਤੇ ਸੀ ਇਹਨਾਂ ਨੇ, ਆਪਾਂ ਤਾਂ ਹੁਣੇ ਹੀ ਆਏ ਆ ਹਜੇ, ਬਸ ਆ ਕੇ ਚਾਹ ਹੀ ਪੀਤੀ ਆ। ਆਪਣੇ ਤਾਂ ਬਾਈ ਆਈਂ ਦੌੜ ਲੱਗੀ ਰਹਿੰਦੀ ਆ, ਇਕੱਲੇ ਜਾਣੇ ਆ, ਕੰਮ ਬਾਹਲੇ ਆ। ਲਓ ਬਾਈ, ਦਰਸ਼ਨ ਕਰਾਈਏ ਇਹਨਾਂ ਦੇ ਪਹਿਲਾਂ ਦਾ। ਠੀਕ ਹੋ ਗਿਆ ਤੇ ਇਹ ਹੋ ਗਿਆ, ਠੀਕ ਹੋ ਗਿਆ। ਆ ਬੱਚੇ ਹੋ ਗਏ ਜੀ, ਠੀਕ ਹੋ ਗਿਆ। ਦੋ ਆ ਬੈਠੇ ਜੀ, ਠੀਕ ਹੋ ਗਿਆ। ਤੇ ਹੁਣ ਉਹ ਖੁੱਡੇ ਵਾਲੇ ਵੀ ਤੁਹਾਨੂੰ ਵਿਖਾ ਦਈਏ। ਇੱਧਰ ਤਾਂ ਖੁੱਡੇ ਵੱਡੇ ਬੱਚੇ ਵੀ ਜਾਲ 'ਚ ਪਾਉਣ ਲੱਗਦੇ ਆ, ਕਿਉਂਕਿ ਬਈ ਐਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਇਹ ਹੋ ਗਈ ਸੀ, ਫਰਕ ਹੋ ਗਈ, ਕਿਉਂਕਿ ਆਪਣੇ ਇੱਧਰਲੇ ਘਰੇ ਕੋਈ ਨਾ ਕੋਈ ਆਇਆ ਹੀ ਰਹਿੰਦਾ ਤੇ ਪੂਰਾ ਜਿਹਾ ਲੱਗਦਾ। ਤਾਂ ਕਰਕੇ ਮੈਂ ਕਿਹਾ ਚੱਲ ਕੋਈ ਨੀ, ਠਹਿਰ ਕੇ ਕੱਢ ਲਾਂਗੇ। ਲਓ ਬਾਈ, ਆਹ ਦੇਖੋ ਡੱਬੇ ਆਪਣੇ, ਠੀਕ ਹੋ ਗਿਆ। ਉਹ ਫਿਰਦਾ ਇੱਕ, ਠੀਕ ਹੋ ਗਿਆ। ਇੱਕ ਉਹ ਖੜਾ ਪਰਲੇ ਪਾਸੇ ਤੇ ਆਹ ਖੜਾ ਨੀਲਾ। ਇਹਨਾਂ ਨੂੰ ਪਾਉਣਾ ਸੀ ਅੱਜ, ਭੁੱਲ ਗਿਆ। ਕੱਲ੍ਹ ਵਾਲਿਆਂ ਨੇ ਇੱਕ ਹੀ ਲਾਇਆ, ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਆ। ਲਓ ਬਈ ਮਿੱਤਰੋ, ਅੱਜ ਤੁਹਾਨੂੰ ਅੰਦਰਲੇ ਬੱਚੇ ਤਾਂ ਸੁਬਾਹ ਵਿਖਾਤੇ ਸੀ ਤੇ ਆਪਣੀ ਮੌਜੀ ਨੇ ਬੱਚੇ ਕੱਢ ਲਏ ਬਾਈ, ਉਹ ਵੀ ਦਿਖਾ ਦਈਏ। ਤੇ ਜੋੜੀਆਂ ਲਾਤੀਆਂ ਕੱਲ੍ਹ, ਇੱਕ ਹੀ ਲਾਈ ਆ ਸ਼ਾਇਦ, ਦੋ ਲਾਈਆਂ, ਮੈਂ ਭੁੱਲ ਵੀ ਜਾਂਦਾ।
ਲਓ ਬਈ, ਆਹ ਫਿਰਦੀ ਇੱਕ, ਇਹ ਕਾਲੀ ਕਰਤੀ, ਜੋਤ ਦੇ ਕੰਮ ਆ ਇਹ। ਇਹ ਕਾਲੀ ਨਹੀਂ ਗੀ, ਇਹ ਕਾਲੀ ਕਰਤੀ। ਇਹਦੇ ਨਾਲ ਤਾਂ ਵੈਸੇ ਗਲਤ ਕੀਤਾ ਕੰਮ ਉਹਨੇ। ਇਹ ਕਬੂਤਰੀ ਉੱਧਰ ਛੱਡਦੇ ਨਹੀਂ ਲਾਉਂਦੇ। ਇੱਥੇ ਆ ਫਿਰਦੀ ਦੁੰਮ ਚੀਰ, ਇਹਦੇ ਨਾਲ ਲਾਵਾਂਗੇ। ਤੇ ਇੱਕ ਜੋੜੀ ਬਈ ਆ ਫਿਰਦੀ ਥੱਲੇ ਤੇ ਇੱਕ ਬਾਈ ਆ ਫਿਰਦੀ, ਠੀਕ ਹੋ ਗਿਆ। ਤੇ ਐਨੇ ਬਾਈ ਬੱਚੇ ਕੱਢ ਲਏ ਆ, ਤੇ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਆ। ਇੱਕ ਹੀ ਕੱਢਿਆ ਜੀ। ਆਹ ਡੱਬੇ ਬੱਚੇ ਆ, ਉਹ ਲੀਲਾ, ਠੀਕ ਆ, ਉਹ ਕਾਲਾ ਚੀਨਾ ਪਰਲੇ ਪਾਸੇ, ਉਹ ਚਿੱਟਾ ਤੇ ਕਾਲਾ ਚੀਨਾ ਉਹ ਬੈਠਾ ਮਗਰਲੇ ਪਾਸੇ। ਆ ਕਾਲਾ ਚੀਨਾ, ਆ ਨੀਲਾ ਤੇ ਆ ਡੱਬੇ ਆ ਬਾਈ, ਠੀਕ ਆ। ਬਈ ਮਿੱਤਰੋ, ਆਪਣੇ ਪਿੰਡ ਦੇ ਸੋਹਣੇ ਵਾਟਰ ਬਾਕਸ ਦੇ ਵਿੱਚ ਪਹੁੰਚ ਚੁੱਕੇ ਆ। ਤੇ ਇਹ ਆ ਡਿੱਗੀ, ਤੇ ਜਿੱਦੇ ਮੀਂਹ ਜਿਹਾ ਪੈਂਦਾ ਸੀ, ਉਹਦੇ ਲੋਕਾਂ ਨੇ ਜਿਹੜੀਆਂ ਵਧੀਆ ਮੱਛੀਆਂ ਸੋਹਣੀਆਂ ਫਿਰਦੀਆਂ ਸੀ ਇਹਦੇ 'ਚ, ਤੇ ਬਹੁਤ ਫੜੀਆਂ ਕਹਿੰਦੇ। ਆਪਾਂ ਨੂੰ ਅੱਖੀਂ ਤਾਂ ਆਪਾਂ ਕਿਸੇ ਨੂੰ ਵੇਖਿਆ ਨਹੀਂਗਾ, ਸੁਣਿਆ ਹੀ ਆ ਬਈ ਕਹਿੰਦੇ ਫੜੀਆਂ ਤੇ ਮੱਛੀਆਂ ਇਹਦੇ 'ਚ ਸੀਗੀਆਂ, ਵਧੀਆ ਫਿਰਦੀਆਂ ਸੀ ਵਿਚਾਰੀਆਂ, ਕੰਡਿਆਂ ਵਾਲੀਆਂ ਸੀਗੀਆਂ, ਨਾਲੇ ਖਾਣ ਵਾਲੀਆਂ ਤਾਂ ਉਹ ਹੈ ਵੀ ਨਹੀਂ ਸੀਗੀਆਂ। ਤੇ ਵੈਸੇ ਡਿੱਗੀ ਦਾ ਪਾਣੀ ਵੀ ਖਰਾਬ ਹੋਇਆ ਪਿਆ, ਬਦਲਣ ਵਾਲਾ ਹੋਇਆ ਪਿਆ। ਦਰਖਤ ਬਾਅਦ ਹੀ ਬਹੁਤ ਇੱਧਰ ਨੂੰ ਤਾਂ ਹਨੇਰਾ ਹੀ ਹੋ ਜਾਂਦਾ ਜਦੋਂ ਵਿੱਚ ਵੜ ਜਾਈਦਾ। ਬਾਈ ਆਪਾਂ ਆਏ ਤਾਂ ਕੰਮ ਸੀ, ਇੱਥੇ ਨਾ ਇੱਕ ਕਬੂਤਰ ਫਿਰਦਾ ਹੁੰਦਾ ਚੀਨਾ, ਉਹ ਵੇਖਣ ਆਏ ਸੀਗੇ ਤੇ ਉਹ ਹੈ ਨਹੀਂ। ਤੇ ਮੈਂ ਕਿਹਾ ਚੱਲ, ਬਗਲਾ ਵੀ ਤਾਕ 'ਚ ਬੈਠਾ ਸੀਗਾ ਮਛਲੀ ਦੀ। ਤੇ ਸੁਬਾਹ ਆਉਂਦਾ ਹੁੰਦਾ ਮੈਂ, ਸੁਬਾਹ ਇੱਥੇ ਜਮਾਂ ਬਲੈਕ ਕਾਲੀ ਮੱਛੀ ਫਿਰਦੀ ਹੁੰਦੀ ਆ। ਤੇ ਰੱਬ ਵੀ ਬਾਈ ਗਰੜ ਗਰੜ ਕਰ ਰਿਹਾ ਹੈ। ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਯਾਰ। ਵਾਟਰ ਬਾਕਸ ਆਪਣਾ ਪੂਰਾ ਘੈਂਟ ਆ। ਇਹ ਵੱਡੀ ਡਿੱਗੀ ਹੈ, ਇੱਧਰੋਂ ਵੇਖ ਲਓ ਡਿੱਗੀ ਤੇ ਕਿੱਡੀ ਆ ਹਨਾ। ਤੇ ਦਰਖਤ ਬਾਅਦ ਬਹੁਤ ਲਾਇਆ ਨਵਾਂ। ਤੇ ਬਾਈ ਅਮਰੂਦ ਦਾ ਹੀ ਮੇਰੇ ਹਿਸਾਬ ਨਾਲ ਇੱਥੇ 50-60 ਬੂਟੇ ਹੋਣੇ ਆ, ਪਰ ਕੱਚੇ ਵੀ ਨਹੀਂ ਛੱਡੇ ਲੋਕਾਂ ਨੇ, ਕਿਰੇ ਤਾਂ ਛੱਡਣੀ ਕੀ ਸੀ। ਮੇਰੇ ਹਿਸਾਬ ਨਾਲ ਬਾਹਲਾ ਨਹੀਂ, ਬਾਗ ਵਾਲੀ ਗੱਲ ਹੀ ਆ, ਤੇ ਪਰ ਕਿਸੇ ਨੇ ਛੱਡੇ ਹੀ ਨਹੀਂ ਅਮਰੂਦ ਇੱਥੇ। ਕੱਚੇ ਅਮਰੂਦ ਆਹ ਬੂਟੇ ਆ ਨਾ ਜਿਹੜੇ ਆ ਸਾਹਮਣੇ ਖੜ੍ਹੇ ਆ, ਭਰੇ ਸੀ ਫੁੱਲ। ਆਹ ਸਾਰੇ ਬੂਟੇ ਹੀ ਆ ਅਮਰੂਦਾਂ ਦੇ, ਇੱਧਰ ਵੀ, ਇੱਧਰ ਵੀ, ਠੀਕ ਆ। ਤੇ ਮੈਂ ਡੇਲੀ ਇੱਥੇ ਆਉਂਦਾ ਸੁਬਾਹ ਪੂਤਨੇ ਪੱਤੇ ਖਾਣ, ਤੇ ਸਾਰੇ ਬੂਟੇ ਭਰੇ ਸੀ ਤੇ ਬਾਈ ਪੱਤਾ ਵੀ ਹੈ ਨਹੀਂ ਗਾ। ਤੇ ਅਮਰੂਦ ਤਾਂ ਇੱਥੇ ਦਿਸਣਾ ਹੀ ਕੀ, ਇੱਕ ਵੀ ਹੈ ਨਹੀਂ ਮੇਰੇ ਨਾਲ। ਲਓ ਬਾਈ ਮਿੱਤਰੋ, ਬੱਦਲ ਬਣਿਆ ਖੜ੍ਹਾ ਤੇ ਹਵਾ ਚੱਲੀ ਜਾਂਦੀ ਐ ਤੇ ਆ ਭੱਜਿਆ ਫਿਰਦਾ। ਇੱਕ ਨਾ ਵੀਰ ਬਣ ਕੇ ਯਾਰ vlog ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇੱਥੇ ਆਪਣੇ ਨਾ ਗੋਲੇ ਇੱਥੇ ਦਾਣੇ ਚੁਗਦੇ ਫਿਰਦੇ ਸੀਗੇ ਤੇ ਉਹਨਾਂ ਦਾ ਬੱਚਾ ਨਾ ਪਤਾ ਨਹੀਂ ਕੀ ਚੱਕਰ ਆ, ਮੈਂ ਤਾਂ ਇਹੋ ਜਿਹਾ ਕਦੇ ਗੋਲੇ ਦਾ ਬੱਚਾ ਨਹੀਂ ਵੇਖਿਆ। ਲਾਲ ਖਖਰਾ ਆ, ਲਾਲ ਜਿਹਾ ਖਖਰਾ ਜਿਹਾ ਇੱਥੇ ਫਿਰਦਾ ਸੀਗਾ ਦਾਣੇ ਚੁਗਦਾ। ਤੇ ਚਲੋ ਠੀਕ ਆ ਬਾਈ ਜੀ, ਆਪਾਂ ਹੁਣ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਭਰਾ ਬਣ ਕੇ ਯਾਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣੇ। ਤੇ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਮੈਨੂੰ ਲੱਗਦਾ ਤਾਂ ਬਾਈ ਔਖਾ ਹੀ ਬੱਤਰ ਆਊ ਇਹਦੇ 'ਚ, ਮੁਰਕ ਵਾਢਾ ਲਾਉਣ ਵਾਲੀ ਹੋ ਜਾਣੀ ਜਦ ਨੂੰ ਇਹਨੇ ਬੱਤਰ ਆਉਣਾ। ਆਹ ਵੇਖ ਲਓ ਘਾਹ ਮੁਰਕ।